ਮੈਂ ਇਹ ਚੇਤਾਵਨੀ ਦੇਣਾ ਚਾਹੁੰਦਾ ਬਈ ਚਾਈਲਡ ਸੈਕਸ ਰੇਸ਼ੋ ਨੂੰ ਅਸੀਂ ਬਦਲਣਾ ਨਹੀਂ ਹੈ।
ਬਾਨਵੇਂ ਇੱਕ ਸੌ ਪੈਂਹਠ
ਸਾਨੂੰ ਜਿੰਨੇ ਮੁੰਡੇ ਪਿਆਰੇ ਆ, ਉਨੀਆਂ ਕੁੜੀਆਂ ਪਿਆਰੀਆਂ, ਪਰ ਇਹ ਗੱਲ ਨੂੰ ਸਾਨੂੰ ਸਮਝਣਾ ਹੀ ਪੈਣਾ ਅਤੇ ਸਾਨੂੰ ਸਮਝਣਾ ਚਾਹੀਦਾ।
ਪਚਵੰਜਾ ਛੇ ਸੌ ਇੱਕ, ਰਮੇਸ਼। ਕਲੀਨ ਇਨਫੋਰਮੇਸ਼ਨ ਮਿਲੀ ਸੀ ਕਿ ਬਟਾਲਾ ਦੇ ਵਿੱਚ ਜਿਹੜਾ ਹੈਗਾ ਕਾਫੀ ਲੰਬੇ ਸਮੇਂ ਤੋਂ ਲਿੰਗ ਨਿਰਧਾਰਿਤ ਜਿਹੜੇ ਟੈਸਟ ਹੁੰਦੇ ਆ। ਇਹ ਇਨਫੋਰਮੇਸ਼ਨ ਮਾਨਯੋਗ ਸਾਡੇ ਜਿਹੜੇ ਸਾਡੇ ਐਸਐਮਓ ਸਾਹਿਬ ਔਰ ਸਾਡੇ ਸਿਵਲ ਸਰਜਨ ਸਾਹਿਬ ਨੇ ਡਿਪਾਰਟਮੈਂਟ ਨਾਲ ਸਾਂਝਾ ਕੀਤੀ ਸੀ। ਕੁਝ ਦਿਨ ਤੋਂ ਅਸੀਂ ਇਨਵੈਸਟੀਗੇਸ਼ਨ ਕਰਦੇ ਸੀ ਤੇ ਸਾਹਮਣੇ ਆਇਆ ਕਿ ਇੱਕ ਜਿਹੜਾ ਅੰਮ੍ਰਿਤਸਰ ਤੋਂ ਇੱਕ ਦਲਾਲ ਦਾ ਜਿਹੜਾ ਕੰਮ ਕਰਦਾ ਹੈਗਾ ਸੁਖਦੇਵ ਰਾਜ, ਜਿਹੜਾ ਕਿ ਆਲੇ ਦੁਆਲੇ ਤੋਂ ਕਸਟਮਰ ਵਗੈਰਾ ਇਕੱਠੇ ਕਰਕੇ ਇੱਥੇ ਜਿਹੜਾ ਲਿੰਗ ਨਿਰਧਾਰਿਤ ਟੈਸਟ ਵਗੈਰਾ ਕਰਾਉਂਦਾ ਸੀ। ਤੇ ਇਸ ਹਸਪੀਟਲ ਜਿਹੜਾ ਬਾਬਾ ਦੀਪ ਸਿੰਘ ਹਸਪੀਟਲ ਜਿਹਦਾ ਮਾਲਿਕ ਹੈਗਾ ਐਮ ਪੀ ਸਿੰਘ, ਜਿਹਨੂੰ ਮੋਹਨਪਾਲ ਸਿੰਘ ਵੀ ਬੋਲਦੇ ਆ, ਇੱਥੇ ਇਲੀਗਲ ਲਿੰਗ ਨਿਰਧਾਰਿਤ ਟੈਸਟ ਕਰਦਾ ਸੀਗਾ। ਅੱਜ ਅਸੀਂ ਜੁਆਇੰਟ ਟੀਮ ਨੇ ਸਾਡੇ ਸਾਡੇ ਐਸਐਮਓ ਸਾਹਿਬ, ਸਿਵਲ ਸਰਜਨ ਸਾਹਿਬ, ਡਾਕਟਰ ਰਜੇਸ਼ ਭਾਸਕਰ, ਹੋਰ ਵੀ ਸਾਡੇ ਜਿਹੜੀ ਕਾਫੀ ਵੱਡੀ ਟੀਮ ਨਾਲ ਨਾਲ ਇੰਸਪੈਕਟਰ ਸਾਹਿਬ ਨੇ ਵੀ ਕਾਲ ਕੀਤੀ, ਰੇਡ ਕੀਤੀ ਹੈ। ਤੇ ਅੱਜ ਅਸੀਂ ਇੱਕ ਫਰਜ਼ੀ ਗਾਹਕ ਭੇਜਿਆ ਸੀ, ਪੱਚੀ ਹਜ਼ਾਰ ਰੁਪਏ ਦੇ ਵਿੱਚ ਸੌਦਾ ਤੈਅ ਹੋਇਆ ਸੀ ਤੇ ਮੌਕੇ ਤੋਂ ਜਿਹੜੀ ਹੈਗੀ ਹੈ ਜੀ ਦਲਾਲ ਦੇ ਕੋਲ ਤੋਂ ਰਿਕਵਰੀ ਵੀ ਹੋਈ ਹੈ ਔਰ ਜਿਹੜਾ ਇਲੀਗਲ ਟੈਸਟ ਹੋਇਆ ਤੇ ਡਾਕਟਰ ਸਾਹਿਬ ਨੂੰ ਵੀ ਮੌਕੇ ਤੋਂ ਅਸੀਂ ਗ੍ਰਿਫਤਾਰ ਕਰ ਲਿਆ। ਕੰਪਲੇਂਟ ਜਿਹੜੀ ਸਾਡੇ ਸਿਵਲ ਸਰਜਨ ਸਾਹਿਬ ਵੱਲੋਂ ਦੇ ਕੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਚਾਰ ਸੌ ਵੀਹ ਆਈਪੀਸੀ, ਆਈਪੀਸੀ ਇੱਕ ਸੌ ਵੀਹ ਵੀ ਔਰ ਵੱਖ-ਵੱਖ ਜਿਹੜੀਆਂ ਪੀਸੀਪੀਐਨਡੀਟੀ ਐਕਟ ਦੀਆਂ ਧਾਰਾ ਹੈਗੀਆਂ ਲਾ ਕੇ ਕਾਰਵਾਈ ਕਰ
ਇਹ ਕਿੰਨੇ ਤੋਂ ਕਿੰਨੇ ਤੱਕ ਇਹ ਸੌਦਾ ਤੈਅ ਹੁੰਦਾ ਸੀ ਇਹਨਾਂ ਦਾ?
ਇਹ ਬੇਸਿਕਲੀ ਕੀ ਹੈ ਕਿ ਜਿਹੜੇ ਪਹਿਲਾਂ ਵੀ ਜ਼ਿਲ੍ਹਾ ਬਟਾਲਾ 'ਚ ਚਾਰ ਤੋਂ ਪੰਜ ਆਪਰੇਸ਼ਨ ਅਸੀਂ ਕਰ ਚੁੱਕੇ ਹੈਗੇ ਆ। ਇਹ ਸੌਦਾ ਪੱਚੀ, ਤੀਹ, ਪੈਂਤੀ, ਚਾਲੀ ਹਜ਼ਾਰ ਜਿਹੋ ਜਿਹਾ ਕਸਟਮਰ ਹੁੰਦਾ, ਇਹੋ ਜਿਹਾ ਸੌਦਾ ਤੈਅ ਹੁੰਦਾ। ਦਲਾਲ ਵਿੱਚ ਕਾਫੀ ਹੁੰਦੇ ਆ। ਡਾਕਟਰ ਦੇ ਕੋਲ ਇੱਕ ਛੋਟੀ ਜਿਹੀ ਰਾਸ਼ੀ ਜਿਹੜੀ ਮੰਨ ਲਓ ਅਗਰ ਪੱਚੀ ਹਜ਼ਾਰ ਦਾ ਸੌਦਾ ਹੁੰਦਾ, ਬਾਰਾਂ ਹਜ਼ਾਰ ਪਹੁੰਚਦਾ। ਉਹ ਬਾਰਾਂ ਹਜ਼ਾਰ ਦੇ ਵਿੱਚ ਤਿੰਨ ਚਾਰ ਦਲਾਲ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਆਸ਼ਾ ਵਰਕਰ ਜਾਂ ਦਾਈਆਂ ਜਾਂ ਇਹੋ ਜਿਹੀਆਂ ਜਿਹੜੀ ਲੇਡੀਜ਼ ਕੰਮ ਕਰਦੀਆਂ ਹੈਗੀਆਂ, ਉਹ ਇੱਕ ਗਰੋਹ ਦੇ ਤਰ੍ਹਾਂ ਇਹ ਕੰਮ ਕਰਦੀਆਂ ਆ ਰਹੀਆਂ ਹੈਗੀਆਂ।
ਜੇ ਤੁਹਾਡੇ ਨਾਲ ਕੰਸਰਨ ਕਰਨਾ ਹੋਵੇ, ਕਿਸੇ ਨੇ ਕੋਈ ਸ਼ਿਕਾਇਤ ਕਰਨੀ ਹੋਵੇ, ਕੋਈ ਪਰਸਨਲ ਨੰਬਰ ਜਾਂ ਕੋਈ ਨੰਬਰ?
ਸਾਡੀ ਬੇਸਿਕਲੀ ਜਿਹੜੀ ਸ਼ਿਕਾਇਤ ਹੁੰਦੀ ਹੈ ਜੀ ਸਾਡੇ ਸਿਵਲ ਸਰਜਨ ਸਾਹਿਬ ਦੇ ਕੋਲ ਦੇ ਸਕਦੇ ਹੋ, ਅਦਰਵਾਈਜ਼ ਤੁਸੀਂ ਜਿਹੜਾ ਹੈਗਾ ਸਾਡਾ ਮੇਨ ਹੈੱਡ ਆਫਿਸ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਪਰਿਵਾਰ ਭਲਾਈ ਆਫਿਸਰ ਜਿਹੜਾ ਹੈਗਾ ਸਾਡਾ ਹੈਲਥ ਡਿਪਾਰਟਮੈਂਟ ਦੇ ਡਾਇਰੈਕਟਰ ਜਿਹੜੇ ਹੈਗੇ ਆ, ਤੁਸੀਂ ਉਹਨਾਂ ਨੂੰ ਕੰਪਲੇਂਟ ਦੇ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਕੋਈ ਕੰਪਲੇਂਟ ਦੇਣਾ ਚਾਹੁੰਦੇ ਹੋ, ਮੈਂ ਡਾਇਰੈਕਟਰ ਜਿਹੜਾ ਹੈਗਾ ਨੈਸ਼ਨਲ ਸਪੀਡ ਨੈਟਵਰਕ ਹੈਗਾ ਸਰਕਾਰ ਵੱਲੋਂ ਔਰ ਇੱਕ ਸਹਾਇਕ ਕੰਪਨੀ ਹੈ, nine two one six triple five six zero one Ramesh Dutt, ਇਹਦੇ ਪਰ ਤੁਸੀਂ ਇਤਲਾਹ ਦੇ ਸਕਦੇ ਹੋ। ਤੇ ਕੋਈ ਵੀ ਇਤਲਾਹ ਦੇਣ ਵਾਲੇ ਨੂੰ ਜਿਹੜਾ ਹੈਗਾ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਅਸੀਂ ਇਨਾਮ ਵੀ ਦਿੰਦੇ ਹੈਗੇ।
ਅੱਜ ਸਾਡੇ ਕੋਲ ਸਿਵਲ ਸਰਜਨ ਸਾਹਿਬ ਦੀ ਕੰਪਲੇਂਟ ਤੇ ਇਨਫੋਰਮੇਸ਼ਨ ਤੇ ਇੱਥੇ ਸਾਰੀਆਂ ਟੀਮਾਂ ਆਈਆਂ। ਚੰਡੀਗੜ੍ਹ ਤੋਂ ਹੈੱਡਕੁਆਟਰ ਤੋਂ ਵੀ ਡਾਕਟਰ ਮੇਹਤਾ ਜੀ, ਹੋਰ ਉਹਨਾਂ ਨੇ ਡਾਕਟਰ ਸਾਹਿਬਾਨ ਆਏ। ਉਹਨਾਂ ਨੇ ਆਪਣੇ ਲੀਗਲੀ ਤੌਰ ਤੇ ਚੈੱਕ ਕੀਤਾ। ਉਹਦੇ ਮੁਤਾਬਕ ਉਹਨਾਂ ਨੇ ਜਿਹੜੀਆਂ ਮਸ਼ੀਨਸ ਨੇ ਬਾਬਾ ਦੀਪ ਸਿੰਘ ਹਸਪੀਟਲ, ਉਹਦੀਆਂ ਸੀਲ ਕੀਤੀਆਂ, ਪਲੱਸ ਜੋ ਇਹਦਾ ਦਾ ਰਿਕਾਰਡ ਹੈ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਕੇ ਸਾਡੇ ਹੈਂਡਓਵਰ ਕਰ ਰਹੇ ਆ। ਇਹਨਾਂ ਦੇ ਵਿੱਚ ਇਸ ਹਸਪੀਟਲ ਦਾ ਜਿਹੜਾ ਡਾਕਟਰ ਹੈ ਐਮ ਪੀ ਸਿੰਘ ਤੇ ਇੱਕ ਦਲਾਲ, ਉਹਨਾਂ ਨੂੰ ਫਿਲਹਾਲ ਇਹਨਾਂ ਨੇ ਲਿਆ ਵਾ, ਅਸੀਂ ਉਹਨਾਂ ਦੀ ਅਰੈਸਟ ਪਾਵਾਂਗੇ ਜੀ, ਐਫ I R ਦਰਜ ਕਰਾਂਗੇ।
ਕੀ ਕੀ ਕਾਰਵਾਈ ਕਰੋਗੇ ਜੀ?
ਐਫ I R ਦਰਜ ਕਰਾਂਗੇ ਜੀ, ਜੋ ਇਹਨਾਂ ਨੂੰ ਰਿਟਨ ਕੰਪਲੇਂਟ ਮਿਲ ਗਈ ਹੈ, ਉਹਦੇ ਤੇ ਐਫ I R ਦਰਜ ਕਰਾਂਗੇ।